ਇਸ ਕਰਕੇ ਮੈਂ ਹੁਣ ਤੁਹਾਡਾ ਮੁੰਡਾ ਨੌਕਰੀ ਨਹੀਂ ਲਵਾ ਸਕਦਾ, ਤੁਹਾਡੀ ਮੈਂ ਸੜਕ ਨਹੀਂ ਬਣਾ ਸਕਦਾ, ਤੁਹਾਡੇ ਮੈਂ ਫੈਕਟਰੀ ਨਹੀਂ ਲਾ ਸਕਦਾ, ਤੁਹਾਡੇ ਮੈਂ ਕਾਰਖਾਨਾ ਨਹੀਂ ਲਾ ਸਕਦਾ। ਅੱਜ ਮੌਕਾ ਆ ਗਿਆ। ਯਾਰ ਚੁੱਪ ਕਰਾਓ ਮੈਂ ਯਾਰ ਬਾਈ ਬਾਹਰ। ਬਾਈ ਜੀ, ਜਦੋਂ ਤੁਸੀਂ ਆਏ ਹੋ ਭਾਸ਼ਣ ਸੁਣ ਤੇ ਫਿਰ ਦਸ ਮਿੰਟ ਸੁਣੋ ਯਾਰ ਆਪਦੀਆਂ ਗੱਲਾਂ। ਉਹ ਬਾਈ ਜੀ, ਕੈਮਰਾ ਸਾਹਿਬ, ਪੱਤਰਕਾਰ ਸਾਹਿਬ, ਪਲੀਜ਼ ਆਹ ਤਾਂ ਹੋਈ ਨਾ ਯਾਰ ਗੱਲ, ਤੁਸੀਂ ਤਾਂ ਆਪਦਾ ਹੀ ਰੌਲਾ ਪਾਈ ਜਾਂਦੇ। ਇਹ ਬਹਾਨਾ ਹੋਊਗਾ ਵੀ ਬਾਈ ਨੁਕਸਾਨ ਹੋ ਗਿਆ। ਅੱਜ ਕੋਈ ਬਹਾਨਾ ਨਾ ਦਿਓ ਸਰਦਾਰ ਸਾਹਿਬ, ਸਾਰਾ ਪਿੰਡ ਇੱਕ ਮੋਰੀ ਚੋਂ ਲੰਘੋ। ਇਸ ਵਾਰੀ ਅਮਿਤ ਸਿਆਗ ਨੂੰ ਮੌਕਾ ਦਿਓ, ਸਰਕਾਰ ਉਹਨਾਂ ਦੀ ਆਉਣੀ ਹੈ। ਜਿਹੜਾ ਕੋਈ ਹੋਰ ਕਿਸੇ ਪਾਰਟੀ ਨੂੰ ਵੀ ਵੋਟ ਪਾਉਂਦਾ ਉਹਨੂੰ ਵੀ ਜਾ ਕੇ ਕਹੋ ਅਗਲੀ ਵਾਰੀ ਕਹਿ ਅਸੀਂ ਤੁਹਾਡੇ ਮਗਰ ਪਾਵਾਂਗੇ ਜੇ ਇਹਨੇ ਕੰਮ ਨਾ ਕੀਤੇ। ਤੇ ਜੇ ਕੰਮਾਂ ਨਾਲ ਨਿਭਾਤਾ ਤੇ ਕੰਮ ਕੀਤੇ ਪੂਰੇ, ਫੈਕਟਰੀ ਲਾਈ, ਕੋਈ ਹੋਰ ਕਾਰਖਾਨਾ ਲਾਇਆ, ਫੇਰ ਅਗਲੀ ਵਾਰੀ ਅਮਿਤ ਸਿਆਗ ਨੂੰ ਜਿਤਾ ਦਿਆਂਗੇ। ਨਹੀਂ ਜਮਾਂ ਨਹੀਂ raja warring ਆਉਂਦਾ ਨਾ ਪਏ। ਪਰ ਐਤਕੀ ਐਤਕੀ ਕੰਧ ਤੇ ਲਿਖਿਆ ਪਿਆ, ਕਿਸੇ ਰਿਕਸ਼ੇ ਵਾਲੇ ਨੂੰ ਪੁੱਛ ਲਓ, ਮੇਰੇ ਭਰਾ ਨੂੰ, ਰੇਹੜੀ ਵਾਲੇ ਨੂੰ ਪੁੱਛ ਲਓ, ਸੱਟੇ ਵਾਲੇ ਨੂੰ ਪੁੱਛ ਲਓ, ਉਹ ਕਹਿੰਦਾ ਕਾਂਗਰਸ ਆ ਗਈ ਵੀ ਸੱਠ ਪੈਂਹਠ ਸੀਟਾਂ ਦੇ ਨਾਲ। ਫਿਰ ਆਪਾਂ ਯਾਰ ਆਪਦੇ ਕੰਮ ਲੈਣੇ। ਸਮਾਂ ਦੀ ਮੇਰੇ ਵਰਗਾ ਹੋਊਗਾ ਤਾਂ ਮੈਂ ਫੋਟੋ ਵੋਟ ਖਿੱਚ ਕੇ ਆਪਦੇ ਕੋਲੇ ਰੱਖੂੰਗਾ ਫੋਟੋ ਚੁੱਪ ਚੁਪੀਤੇ ਅੰਦਰ, ਤੇ ਕੱਲ ਨੂੰ ਜਦੋਂ ਕੰਮ ਜਾਊਂਗਾ, ਜਿਹਦੀ ਅੱਖ ਨਰਮ ਹੋਵੇ, ਜਿਹੜਾ ਲਿਆਗਤ ਹੋਵੇ, ਤੁਹਾਡੇ ਘਰੇ ਆਉਣਾ, ਲੀਡਰ ਸ਼ਰੀਫ ਚਾਹੀਦਾ ਹੈ, ਲੁੱਚਾ ਲੰਡਾ ਨਹੀਂ ਚਾਹੀਦਾ, ਗੁੰਡਾ ਨਹੀਂ ਚਾਹੀਦਾ, ਉਹ ਤੁਹਾਡੇ ਘਰੇ ਵੀ ਨੁਕਸਾਨ ਕਰੇਗਾ। ਸ਼ਰੀਫ ਪਿਓ ਪੁੱਤ ਹੈ, ਕਿਸੇ ਦੀ ਅੱਖ ਚ ਪਾਏ ਰੜਕਦੇ ਨਹੀਂ। ਮੈਨੂੰ ਗੱਲ ਸੁਣਾਈ ਰਿਣਵਾ ਸਾਹਿਬ ਨੇ, ਕਹਿੰਦੇ ਡਾਕਟਰ ਸਾਹਿਬ ਨੂੰ ਪਿਛਲੀ ਵਾਰੀ ਕੋਈ ਮੰਦਾ ਚੰਗਾ ਬੋਲ ਗਿਆ ਇੱਕ ਵਾਰੀ, ਉੱਥੋਂ ਪੁਲਿਸ ਫੜ ਕੇ ਲੈ ਗਈ। ਸ਼ਾਮ ਨੂੰ ਪਤਾ ਲੱਗਿਆ, ਡਾਕਟਰ ਸਾਹਿਬ ਨੂੰ ਪਤਾ ਲੱਗਿਆ ਪੁਲਿਸ ਫੜ ਕੇ ਲੈ ਗਈ। ਡਾਕਟਰ ਸਾਹਿਬ ਕਹਿੰਦੇ ਛਡਾਓ, ਉਹ ਨਾਲ ਵਾਲੇ ਕਹਿੰਦੇ ਨਹੀਂ ਜੀ ਇਹਨੂੰ ਛਡਾਉਣਾ ਨਹੀਂ, ਇੰਨਾ ਤਾਂ ਗੰਦਾ ਬੋਲਿਆ। ਕਹਿੰਦੇ ਯਾਰ ਕੋਈ ਗੱਲ ਨਹੀਂ, ਬੋਲਿਆ ਤਾਂ ਗੁੱਸਾ ਆਇਆ ਹੋਣਾ ਇਹਨੂੰ, ਬੋਲਿਆ। ਕਿ ਉਹ ਚੰਗਾ ਸੀਗਾ ਵੀ ਜਿਹੜਾ ਕੱਪੜੇ ਲਵਾ ਕੇ ਤੇ ਪਟੇ ਮਰਾਵੇ ਮਗਰਲੇ ਪਾਸੇ। ਦੱਸੋ ਬਾਈ, ਦੱਸੋ। ਹਾਂ ਫਿਰ ਘੈਂਟ ਬਣਾ ਲਓ। ਸਾਨੂੰ ਸ਼ਰੀਫ ਬੰਦਾ ਚਾਹੀਦਾ। ਸੋ ਇਹ ਸ਼ਰੀਫ ਵੀ ਹੈ, ਪੜ੍ਹੇ ਲਿਖੇ ਵੀ ਹੈ, ਪੇਟ ਦੇ ਰੱਜੇ ਵੀ ਹੈ, ਭੁੱਖੇ ਨਹੀਂ ਹੈ। ਤੇ ਸਰਕਾਰ ਵੀ ਆ ਸਕਦੀ ਹੈ ਤੇ ਤੁਹਾਡੇ ਕੰਮ ਵੀ ਕਾਬਲ ਵਿਅਕਤੀ ਬਣ ਕੇ ਕਰ ਸਕਦਾ ਹੈ। ਵਿਧਾਨ ਸਭਾ 'ਚ ਪਹਿਲੇ ਨੰਬਰ ਕਾਰਗੁਜ਼ਾਰੀ ਦਾ ਇਹਨੂੰ ਉੱਥੇ ਸਨਮਾਨਿਤ ਕੀਤਾ ਕਿ ਬੈਸਟ ਜਿਹੜਾ ਨੰਬਰ ਇੱਕ ਵਿਧਾਇਕ ਹੈ ਜਿਹਨੇ ਵਿਧਾਨ ਕਰੀ ਤੇ ਉਹ ਆ। ਆਪਾਂ ਕੁੜੀ ਮੁੰਡੇ ਦਾ ਰਿਸ਼ਤਾ ਕਰਦੇ ਆਂ ਯਾਰ, ਕਿੱਥੇ ਕਰਦੇ ਆਂ? ਜਮਾਂ ਮਲੰਗ ਦੇ ਵੀ ਜਿਹੜਾ ਤੜਕੇ ਮੁੱਛਾਂ ਕਢਾ ਕੇ ਚੜਾ ਕੇ ਤੇ ਗੇਟ ਤੇ ਖੜਾ ਲੋਕਾਂ ਨੂੰ ਗਾਲਾਂ ਕੱਢੀ ਜਾਵੇ ਲੰਘਦੇ ਨੂੰ। ਬੋਲੋ, ਅਸੀਂ ਚੰਗੇ ਬੰਦੇ ਦੇ ਕਿ ਸ਼ਰੀਫ ਹੋਵੇ, ਕੁੜੀ ਨੂੰ ਤੰਗ ਨਾ ਕਰੇ। ਵਾਲੇ ਨੂੰ ਆਖਿਆ, ਮੈਂ ਕਿਹਾ ਜੇ ਇਹ ਜਿੱਤਦਾ ਤਾਂ ਯਾਰ ਆਪਣੇ ਕਾਂਗਰਸੀ ਵੀ ਇਹਨੂੰ ਵੋਟਾਂ ਪਾ ਦਿਓ, ਜੇ ਜਿੱਤਦਾ। ਜੇ ਜਿੱਤਦਾ ਹੀ ਨਹੀਂ ਤਾਂ ਲਾ ਲਾ ਕੇ ਪੁਲਿਸ ਨੇ ਡਾਂਗਾਂ ਮਾਰੀਆਂ ਹੁਣ ਕਿਸਾਨ ਅੰਦੋਲਨ ਦੇ ਵਿੱਚ, ਤੇ ਇਹਨਾਂ ਨੇ ਅਸਤੀਫਾ ਨਾ ਦਿੱਤਾ ਹੋਵੇ ਤੇ ਅੱਜ ਕਿਸਾਨ ਉਹਨਾਂ ਨੂੰ ਵੋਟਾਂ ਪਾਉਣ, ਇਹ ਬਾਈ ਜੀ ਫਿਰ ਉਹਨਾਂ ਦਾ ਕਸੂਰ ਨਹੀਂ, ਕਿਸਾਨਾਂ ਦਾ ਕਸੂਰ ਹੈ। ਜਿਹੜਾ ਬੰਦਾ ਭਾਜਪਾ ਦਾ ਸਾਥੀ ਰਿਹਾ ਤੇ ਜਿਹਨੇ ਮਲਾਈ ਮਲਾਈ ਖਾ ਲਈ ਤੇ ਹੁਣ ਇੱਧਰ, ਮੇਰੇ ਕਹਿਣ ਦਾ ਮਤਲਬ ਜਿਹੜਾ ਭਾਜਪਾ ਨੂੰ ਵੋਟ ਪਾਉਂਦਾ ਉਹ ਕਿਸਾਨ ਹੀ ਨਹੀਂ। ਅਮਿਤ ਨੂੰ ਜੇ ਕੋਈ ਅਮਿਤ ਨਾਲ ਗੁੱਸੇ ਹੈ ਨਾ, ਵੈਸੇ ਤਾਂ ਅਮਿਤ ਨੂੰ ਵੋਟਾਂ ਪਾਓ, ਜੇ ਕੋਈ ਅਮਿਤ ਨਾਲ ਗੁੱਸੇ ਹੈ ਨਾ, ਨਾਰਾਜ਼ ਹੋ ਗਿਆ, ਭਾਵੇਂ ਨੋਟਾ ਦਾ ਬਟਨ ਨੱਪਿਆ, ਪਰ ਭਾਜਪਾ ਨੂੰ ਜਿਹੜਾ ਵੋਟ ਪਾਉਂਦਾ ਉਹ ਉਹ ਕਿਸਾਨ ਹੀ ਨਹੀਂ। ਮੋਦੀ ਨੇ ਸੱਤ ਸੌ ਪਰਿਵਾਰ ਮਾਰਿਆ, ਸੱਤ ਸੌ ਜੀ ਸਾਡੇ ਪੰਜਾਬ ਦਾ, ਹਰਿਆਣੇ ਦਾ ਅੱਡ। ਤੁਹਾਨੂੰ ਹਾੜ ਜੇਠ ਤੇ ਸੌਣ ਭਾਦੋਂ ਦੀਆਂ ਰਾਤਾਂ ਦੇ ਵਿੱਚ ਉੱਥੇ ਟੈਂਟ ਲਾ ਕੇ ਬੈਠਾ ਰਿਹਾ ਪੰਜਾਬ ਦਾ ਕਿਸਾਨ, ਤੇ ਅੱਜ ਯਾਰ ਫੁੱਲ ਦਾ ਝੰਡਾ ਲੱਗਿਆ ਹੋਵੇ ਪਿੰਡ ਤੇ, ਉਸ ਕਿਸਾਨ ਦੇ ਘਰ ਤੇ, ਮੈਨੂੰ ਲੱਗਦਾ ਸਾਰੇ ਜਾਣੇ ਜਾ ਕੇ ਉਸ ਬੰਦੇ ਨੂੰ ਕਹੋ ਵੀ ਆ ਫੁੱਲ ਨਹੀਂ, ਭਾਜਪਾ ਨੂੰ ਵੋਟ ਨਹੀਂ ਪਾਉਣੀ। ਆ ਯਾਰ ਪੰਜਾਬੀਆਂ ਨੇ ਇਸ਼ਕ ਲਿਆਤਾ ਸਾਡੇ ਪੰਜਾਬ ਵਾਲਿਆਂ ਨੇ। ਅੱਗੇ ਸਣੀ ਦਿਓਲ ਜਾਂ ਜਿੱਤ ਜਾਂਦਾ ਸੀ ਭਾਜਪਾ ਦਾ ਇੱਕ ਅੱਧਾ ਐਮਪੀ ਜਿੱਤ ਜਾਂਦਾ ਸੀ, ਦੋ ਪੰਜਾਬ ਤੇਰਾਂ ਸੀਟਾਂ ਪੰਜਾਬ 'ਚ। ਐਤਕੀ ਕਿਸਾਨਾਂ ਨੇ ਕਿਹਾ ਉਹ ਬਾਈ ਹੈਲੋ, ਛੱਬੀ ਸਾਲਾਂ 'ਚ ਪਹਿਲੀ ਵਾਰੀ ਭਾਜਪਾ ਦਾ ਖਾਤਾ ਨਹੀਂ ਖੁੱਲਣ ਦਿੱਤਾ ਪਾਰਲੀਮੈਂਟ ਦੇ ਵਿੱਚ ਪੰਜਾਬ। ਉਹ ਪੰਜਾਬ ਵਾਲੇ ਕਿਸਾਨ ਹਿੱਕ 'ਚ ਰੜਕਦੇ ਆ ਨਰਿੰਦਰ ਮੋਦੀ ਦੀ ਹੈ ਖੜ ਕੇ। ਉਹ ਦੋਵੇਂ ਅਮਿਤ ਸ਼ਾਹ ਤੇ ਮੋਦੀ ਗੱਲ ਕਰਦੇ ਆ, ਇੱਕ ਵੀ ਨਹੀਂ ਆਈ, ਉਹ ਕਹਿੰਦਾ ਇੱਕ ਵੀ ਨਹੀਂ ਆਈ, ਕਹਿੰਦਾ ਇਹ ਠੋਕਣਗੇ। ਤੇ ਹੁਣ ਤੁਸੀਂ ਫਿਰ ਕਿਹੜਾ ਕਿਸਾਨ ਆ ਯਾਰ ਤੁਹਾਡੇ ਚੋਂ ਜਿਹੜਾ ਬੰਦਾ ਭਾਜਪਾ ਦਾ ਹੀ ਝੰਡਾ ਲਾ ਕੇ ਉਹਨੂੰ ਵੋਟਾਂ ਪਾਈ ਜਾਂਦਾ, ਉਹ ਕਿਸਾਨ ਨਹੀਂ। ਜੇ ਗੁੱਸੇ ਹੋ ਨਾ ਪਾਓ ਇਹਨੂੰ, ਪਰ ਫੁੱਲ ਨੂੰ ਨਹੀਂ ਵੋਟ ਪਾਓ ਕਿਸੇ। ਇਸ ਗੱਲ ਦਾ ਧਿਆਨ ਰੱਖਣਾ। ਸਾਨੂੰ ਬਰਬਾਦੀ ਦੇ ਕੰਢੇ ਦਿੱਤਾ। ਰਾਹੁਲ ਗਾਂਧੀ ਨੇ ਕਿਹਾ ਮੈਂ ਦੇਵਾਂਗਾ ਲੀਗਲ ਗਰੰਟੀ। ਇਸ ਵਾਰੀ ਲੋਕ ਸਭਾ 'ਚ ਬੋਲਿਆ, ਅਸੀਂ ਕਿਸਾਨੀ ਅੰਦੋਲਨ ਦੇ ਸਾਰੇ ਲੋਕਾਂ ਨੂੰ ਬੁਲਾਇਆ। ਪਹਿਲਾਂ ਵੀ ਐਮਐਸਪੀ ਉੱਨੀ ਸੌ ਅਠਾਹਠ ਦੇ ਵਿੱਚ ਕਾਂਗਰਸ ਨੇ ਦਿੱਤੀ ਸੀ। ਸੋ ਇਹਨਾਂ ਲੋਕਾਂ ਨੂੰ ਭਜਾਉਣਾ ਹੈ। ਮੇਰਾ ਦਿਲ ਤਾਂ ਕਰਦਾ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਕਰਾਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ ਯਾਰ। ਬਾਕੀ ਜਿੰਨਾ ਲੋਕਾਂ ਦੇ ਮਗਰ ਤੁਸੀਂ ਫਿਰੇ, ਇਹਨਾਂ ਦਾ ਵੇਲਾ ਬਦਲ ਗਿਆ ਮਿੱਤਰੋ। ਉੱਥੇ ਬਾਦਲ ਵਾਲਿਆਂ ਦਾ ਕੰਮ ਹੋ ਗਿਆ, ਤੁਹਾਡੀ ਕਿਰਪਾ ਨਾਲ ਅਸੀਂ ਕੀਤਾ ਹੈ। ਮੈਂ ਪਿਛਲੀ ਵਾਰੀ ਕਿਹਾ ਸੀ ਸਾਰੇ ਬਾਦਲ ਮਾਂਜ ਦਿਓ, ਲੋਕਾਂ ਨੇ ਮਾਂਜਤੇ ਚੌਂਹਠ ਚੌਂਹਠ ਹਜ਼ਾਰ ਤੇ ਮੈਂ ਨਹੀਂ। ਚੌਟਾਲਾ ਤਾਂ ਫਿਰ ਇਹ ਵੀ ਆਉਂਦਾ ਮਾੜਾ ਮੋਟਾ, ਪਰ ਹੈ ਸਿਆਗ ਪਤੰਦਰਾ ਤੂੰ ਚੌਟਾਲੇ ਨਾਲ ਵਾਲੇ ਪਿੰਡ ਜੰਮ ਪੈਂਦਾ ਇੰਨਾ ਤੇਜਾ।
ਸੋ ਮੇਰੇ ਕਹਿਣ ਦਾ ਮਤਲਬ ਹੈ, ਮੈਂ ਕਿਸੇ ਨੂੰ ਯਾਰ ਮਾੜਾ ਨਹੀਂ ਕਹਿੰਦਾ, ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਯਾਰ, ਯਾਰ ਹੁਣ ਸਦਾ ਇੱਕ ਹੀ ਯਾਰ, ਯਾਰ ਕਦੋਂ ਸਾਡੀ ਵਾਰੀ ਆਊਗੀ? ਮੈਂ ਤਾਂ ਇਸ਼ਕ ਲਿਆਤਾ ਗਿੱਦੜਬਾਹੇ ਦੇ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਯਾਰ। ਵੱਡੇ ਵੱਡੇ ਰਜਵਾੜੇ ਤੁਹਾਡੇ ਭਰਾ ਨੇ ਹਰਾਏ ਆ, ਜਿਨ੍ਹਾਂ ਨਾਲ ਜਦੋਂ ਮੱਥਾ ਐਤਕੀ ਤਾਂ ਹੁਣ ਲੋਕਾਂ ਨੂੰ ਪਤਾ ਹੋ ਗਿਆ ਆ ਜਿਹੜਾ ਪੀਪਾ ਮੰਤਰੀ ਹੈ ਰਲ ਗਿਆ ਸੀ ਸੁਖਬੀਰ ਨਾਲ, ਨਹੀਂ ਮੈਂ ਉਦੋਂ ਵੀ ਹਰਸਿਮਰਤ ਨੂੰ ਹਰਾ ਦਿੰਦਾ ਜਦੋਂ ਬਠਿੰਡਿਓਂ ਲੜਿਆ ਸੀਗਾ। ਚਾਰ ਵਾਰੀ ਜਿੱਤ ਗਿਆ ਤੁਹਾਡਾ ਮੁੰਡਾ, ਤਿੰਨ ਵਾਰੀ ਐਮਐਲਏ ਤੇ ਇੱਕ ਵਾਰੀ ਐਮਪੀ, ਛਿਆਲੀ ਸਾਲਾਂ ਦੀ ਉਮਰ 'ਚ ਕਾਂਗਰਸ ਦੇ ਪ੍ਰਧਾਨ ਹੈ। ਇਹ ਕਿਉਂ ਜਿੱਤਦਾ ਹੈ? ਮੇਰਾ ਪਿਓ ਸਰਪੰਚ ਵੀ ਨਹੀਂ ਰਿਹਾ, ਮੇਰਾ ਪਿਓ ਮੈਂਬਰ ਪੰਚਾਇਤ ਵੀ ਨਹੀਂ ਰਿਹਾ। ਇਹ ਨੀਤਾਂ ਨੂੰ ਮੁਰਾਦਾਂ ਹੈ। ਅਸੀਂ ਜਿਹੜਾ ਬੰਦਾ ਆਉਂਦਾ ਉਹਨੂੰ ਸਿਰ ਤੇ ਬਹਾਉਣੇ ਆ ਆਪਦੇ, ਵੀ ਸਾਡਾ ਪਿੰਡੋਂ ਬੰਦਾ ਆ ਗਿਆ, ਇਹਨਾਂ ਨੇ ਸਾਨੂੰ ਕਾਜੂ ਬਦਾਮ ਖਵਾ ਕੇ ਵੋਟਾਂ ਪਾਉਂਦੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਕੋਈ ਬਹਾਨਾ ਨਹੀਂ ਦੇਣਾ ਅਮਿਤ ਸਿਆਗ ਨੂੰ। ਆਹ ਮੌਕਾ, ਇੱਕ ਵਾਰੀ ਪੀਪਾ ਭਰ ਕੇ ਦਿਲ ਖੋਲ ਕੇ ਵੋਟਾਂ ਪਾ ਦਿਓ। ਜੇ ਕੰਮ ਨਾ ਹੋਇਆ, ਜੇ ਸਾਡੇ ਮੁੰਡੇ ਨਾ ਲੱਗੇ, ਜੇ ਫੈਕਟਰੀ ਨਾ ਕੋਈ ਇੱਥੇ ਆਈ, ਸੜਕਾਂ ਗਲੀਆਂ ਸਾਡੀਆਂ ਨਾ ਬਣੀਆਂ, ਨਾ ਪਾਇਓ ਅਗਲੀ ਵਾਰੀ। ਮੈਂ ਵੀ ਕਹਿਣ ਨਹੀਂ ਆਉਂਦਾ ਤੁਹਾਡੇ ਨਾਲ। ਔਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੁੱਡਿਆਂ ਨਾਲ ਵੀ ਲਿਹਾਜ਼ ਹੈ, ਕੁਮਾਰੀ ਸ਼ੈਲਜਾ ਨਾਲ ਵੀ ਲਿਹਾਜ਼ ਹੈ, ਤੇ ਮਾੜੀ ਮੋਟੀ ਰਾਜੇ ਵੜਿੰਗ ਨਾਲ ਵੀ ਹੈਗੀ ਹੈ। ਧੱਕਾ ਧੁੱਕਾ ਲਾ ਕੇ ਖਿੱਚ ਕੇ ਗੱਡੀ ਗੁੱਡੀ ਝੰਡੀ ਝੁੰਡੀ ਲਵਾ ਲਾਂਗੇ ਕਹਿ ਖਵਾ ਕੇ ਸਾਰੇ ਜਣੇ, ਤੇ ਸਾਰਾ ਕੰਮ ਫਤਿਹ। ਸੋ ਕਿਰਪਾ ਕਰ ਦਿਓ, ਤੁਹਾਡਾ ਧੰਨਵਾਦ। ਢਾਈ ਤਿੰਨ ਘੰਟੇ ਲੇਟ ਹੈ, ਅਗਲੇ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਆ ਜਿਹੜੇ ਅਗਲੇ ਪਿੰਡ ਹੈ। ਨੈਚੁਰਲੀ ਅਗਲਾ ਕੱਢਦਾ ਹੀ ਹੈ ਗਾਲ, ਅਗਲਾ ਕਹਿੰਦਾ ਯਾਰ ਤਿੰਨ ਘੰਟੇ ਹੋ ਗਏ ਫਾਈ ਟੰਗੇ ਪਏ। ਸੋ ਮਾਫੀ, ਫੇਰ ਆਵਾਂਗੇ ਜਿਤਾਉਣ ਤੋਂ ਬਾਅਦ ਫੇਰ।